ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸ ਵੇਲੇ ਪਿੰਡ ਧੂੰਦੇ ਵਿੱਚ ਜਿਹੜਾ ਦਰਿਆ ਦੇ ਹੜ੍ਹਾਂ ਦੇ ਪਾਣੀ ਨਾਲ ਨੁਕਸਾਨੀ ਗਈ ਫਸਲ ਤੇ ਟੁੱਟੇ ਬੰਨ੍ਹ ਤੇ ਪਹੁੰਚੇ ਆ ਜਥੇਬੰਦੀ ਆਗੂ ਦੇ ਨਾਲ ਸਾਰੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਤੇ ਹੋਰ ਜਥੇਬੰਦੀ ਆਗੂ ਵੀ ਉੱਥੇ ਪਹੁੰਚੇ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇੱਥੋਂ ਦੀ ਕੀ ਮੁਸ਼ਕਲ ਆ ਤੇ ਇਹਦਾ ਹੱਲ ਕੀ ਆ। ਆਜੋ ਪ੍ਰਧਾਨ ਜੀ, ਐਨੂੰ ਨਾਲ। ਹਾਂਜੀ ਪ੍ਰਧਾਨ ਜੀ, ਕੀ ਮਸਲਾ ਵਾ ਅੱਜ ਇਹ ਇੱਥੇ ਪਹੁੰਚੇ ਆ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਾਡੇ ਪਿੰਡ ਦਾ 2000 ਕਿੱਲਾ ਜੀ।
ਅੱਛਾ ਜੀ।
ਤੇ ਤਕਰੀਬਨ ਇਹਦੇ ਨੁਕਸਾਨਿਆ ਗਿਆ ਸਿਰਫ 300 ਕਿੱਲਾ ਜਿਹੜਾ ਇੱਧਰ ਬਚਿਆ ਵਾ, ਉਹ ਦੋ ਵਾਰਾਂ ਪਾਣੀ ਇੱਧਰ ਟੁੱਟ ਕੇ ਪੈ ਗਿਆ, ਤਿੰਨ ਵਾਰਾਂ ਅਸੀਂ ਬੱਧਾ ਵਾ, ਦੋ ਤਿੰਨ ਵਾਰਾਂ।
ਅੱਛਾ ਜੀ।
ਲੇਕਿਨ ਹੁਣ ਆ ਬਹੁਤ ਜ਼ਿਆਦਾ ਢਾਹ ਵਾ ਤੇ ਆ ਤੁਸੀਂ ਵੇਖ ਹੀ ਰਹੇ ਆ, 2 ਕਿੱਲੇ ਪਛਾਂਹ ਢਾਹ ਕੇ ਵੱਟ ਮਾਰੀ ਇਹਦੀ ਪਿਛਲੇ ਬੰਨੇ ਤੇ ਫੇਰ ਉਸੇ ਤਰ੍ਹਾਂ ਹੀ ਜਿਹੜਾ ਗਾਂਹ ਪਿੱਛੋਂ ਦੇ ਲਾਗੇ ਚਲੇ ਗਿਆ ਵੱਟ ਦੇ। ਇੰਨਾ ਜ਼ਿਆਦਾ ਨੁਕਸਾਨ ਤੇ ਸਰਕਾਰ ਨੂੰ ਚਾਹੀਦਾ ਕਿ ਇੱਥੇ ਪੱਥਰ ਲਾਉਣ ਆਣ ਕੇ, ਹੈਂ, ਜਿਹੜੀਆਂ ਪਾਰ ਵਾਲੀਆਂ ਪੈਲੀਆਂ ਉਹਨਾਂ ਦੇ ਵਿੱਚ ਰੇਤਾ 5-5 ਫੁੱਟ ਚੜ੍ਹ ਗਈ ਆ। ਇੰਨਾ ਜ਼ਿਆਦਾ ਨੁਕਸਾਨ ਹੋਇਆ ਕਹਿ ਦੱਸ ਨਹੀਂ ਸਕਦੇ। ਇਹ ਪਤਾ ਨਹੀਂ ਕਿੰਨਾ ਚਿਰ ਲੱਗਣਾ ਨਿਕਲਦੇ ਨੂੰ, ਰੇਤਾ ਕੱਢਦਿਆਂ ਨੂੰ। ਅੱਗੇ ਵੀ 23 ਦੀ ਰੇਤਾ ਜਿਹੜੀ ਆ ਢੇਰ ਲੱਗੇ, ਤੁਸੀਂ ਵੇਖ ਲਓ ਇਧਰਲੇ ਬੰਨੇ, ਉਹ ਨਹੀਂ ਸਾਡੇ ਕੋਲ ਜੇ ਕਿਸੇ ਪਾਸੇ ਹੋਈ ਤੇ ਫੇਰ ਆ 25 ਚ ਆ ਗਿਆ ਪਾਣੀ। ਇਹਦੇ ਇੰਨਾ ਨੂੰ ਜ਼ਿਆਦਾ ਨੁਕਸਾਨ ਆ ਤੇ ਦੱਸ ਨਹੀਂ ਸਕਦੇ ਕੁਛ।
ਤੇ ਇਹਦਾ ਜ਼ਿਆਦਾ ਤੁਹਾਡਾ ਇਹੋ ਹੈ ਵੀ ਇਹ ਬੰਨ੍ਹ ਸਹੀ ਤਰੀਕੇ ਨਾਲ ਸਰਕਾਰ ਬੰਨ੍ਹੇ ਚਾਹੇ ਸੰਸਥਾ ਬੰਨ੍ਹੇ, ਜੋ ਵੀ ਹੈ।
ਹਾਂਜੀ, ਜੋ ਸੰਸਥਾ ਵਾ, ਜਿਹੜੀ ਸੰਸਥਾ ਆਉਣੀ, ਜਿਹੜਾ ਸਰਕਾਰ ਨੇ ਆਉਣਾ, ਉਹ ਪਹਿਲਾਂ ਇਹਨੂੰ ਢਾਹ ਦਾ ਜਿਹੜਾ ਰੋਕ ਲਾਵੇ।
ਅੱਛਾ ਜੀ।
ਢਾਹ ਦੀ ਰੋਕ ਲੱਗੂ ਤੇ ਫੇਰ ਹੀ ਬੰਨ੍ਹ ਬੱਝੂਗਾ। ਜੇ ਢਾਹ ਦੀ ਰੋਕ ਨਾ ਲੱਗੀ ਤੇ ਅੱਗੇ 2 ਕਿੱਲੇ ਪਛਾਂਹ ਢਾਹ ਕੇ ਮਾਰੀ, ਉਹ ਫੇਰ ਉਹਦੇ ਲਾਗੇ ਚਲੇ ਗਿਆ। ਜੇ ਕੋਈ ਸੰਸਥਾ ਆਉਂਦੀ ਹੈ, ਜੇ ਕੋਈ ਸਰਕਾਰ ਆਉਂਦੀ, ਉਹਨੂੰ ਪਹਿਲਾਂ ਇਹਨੂੰ ਢਾਹ ਨੂੰ ਰੋਕੇ, ਫੇਰ ਬੰਨ੍ਹ ਇੱਥੋਂ 6 ਤੋਂ 7 ਕਿੱਲੇ ਬੰਨ੍ਹ ਡਿੱਗਾ ਵਾ। ਇਹਨੂੰ ਫੇਰ ਹੀ ਬੰਨ੍ਹ ਬੱਝੂਗਾ, ਉਸ ਤਰ੍ਹਾਂ ਨਹੀਂ ਬੱਝ ਸਕਦਾ।
ਹਾਂਜੀ ਕੁਲਵੰਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਜੀ ਵੀ ਇਹ ਤੇ ਚਾਹੇ ਸਰਕਾਰਾਂ ਕਰ ਸਕਦੀਆਂ ਵਾ ਤੇ ਚਾਹੇ ਬਾਬੇ ਕਰ ਸਕਦੇ ਆ। ਇੱਥੇ ਤੇ ਤਕਰੀਬਨ ਤੁਸੀਂ ਵੇਖਣ ਡਏ ਘੇਰੇ ਘੇਰੇ ਕੀ ਬਣ ਡਿਆ ਵਾ, ਘੁੰਮਣ ਘੇਰੀਆਂ ਪੈਣ ਡਈਆਂ ਕਿ ਦਿਨੋਂ ਦਿਨ ਇਹ ਪਛਾਂਹ ਨੂੰ ਹਟਦਾ ਜਾਂਦਾ ਵਾ। ਚੰਗੀਆਂ ਭਲੀਆਂ ਜ਼ਮੀਨਾਂ ਆ, ਵੀ ਨੰਬਰੀ ਜ਼ਮੀਨ ਹੈ ਜਿਹਦੇ ਵਿੱਚ ਦਰਿਆ ਵਗਦਾ, ਕੋਈ ਇਹ ਸਰਕਾਰੀ ਨਹੀਂ ਗੀ, ਇਹ ਵੀ ਨੰਬਰੀ ਆ। ਪਰ ਇਹ ਆ ਵੀ ਅਸੀਂ ਆਹਨੇ ਵੀ ਇਹੋ ਸਾਈਡ ਹੀ ਵੱਜ ਹੁਣ, ਚਲੋ ਉਹ ਤੇ ਜੋ ਕੁਝ ਹੋ ਗਿਆ ਠੀਕ ਵਾ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਸਰਕਾਰ ਇੱਧਰ ਖਿਆਲ ਦੇਵੇ ਕਿ ਆ ਸਾਡੇ ਬੰਨਾਂ ਤੇ ਕੋਈ ਪੱਥਰ ਲੱਗ ਜੇ, ਕੋਈ ਲੋਚਾ ਲੱਗਣਾ ਤੇ ਸਾਡਾ ਫੇਰ ਮਸਲਾ ਹੱਲ ਹੋ ਸਕਦਾ, ਨਹੀਂ ਤੇ ਇਹ ਤੇ ਸਾਡਾ ਜਦੋਂ ਹਰ ਵਾਰੀ, ਇਹ ਨਹੀਂਗਾ ਵੀ ਐਤਕੀਂ ਆ, ਹਰ ਵਾਰੀ ਇਹੋ ਕੁਝ ਹੀ ਇੱਥੇ ਹੁੰਦਾ ਵਾ।
ਹਾਂਜੀ ਬਲਵਿੰਦਰ ਸਿੰਘ ਜੀ, ਤੁਸੀਂ ਜ਼ਿਲ੍ਹੇ ਵੱਲੋਂ ਆਏ ਜੇ, ਕੀ ਉਹਨਾਂ ਜ਼ਿਲ੍ਹੇ ਵਾਲੇ ਤੁਹਾਨੂੰ ਕੀ ਆਖ ਕੇ ਘੱਲਿਆ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ ਬਲਵਿੰਦਰ ਸਿੰਘ ਚੋਹਲਾ ਸਾਹਿਬ। ਜੋ ਮੈਂ ਇਹਦੇ ਹਾਲਾਤ ਵੇਖੇ ਤੇ ਸੁਣੇ ਆ, ਇਹ ਤੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਇਹ ਸਰਕਾਰਾਂ ਦੇ ਕੰਮ ਆ। ਹੁਣ ਇੱਥੋਂ ਜਿਹੜਾ ਦੱਸਿਆ ਇਹਨਾਂ ਨੇ 10 ਕਿੱਲੇ ਬੰਨ੍ਹ ਜਿਹੜਾ ਟੁੱਟ ਗਿਆ, ਤੇ 10 ਕਿੱਲੇ ਬੰਨ੍ਹ ਟੁੱਟ ਕੇ ਤੇ 2-2 ਕਿੱਲੇ ਜ਼ਮੀਨ ਜਿਹੜੀ ਆ ਝੋਨਾ ਲੈ ਗਿਆ ਵਿੱਚ। ਅੱਜ ਵੀ ਢਾਹ ਲੱਗੀ ਆ, ਵੇਖਣ ਆ ਵੇਖੋ ਆਵਾਜ਼ ਆਉਂਦੀ ਕਿੱਡੀ ਵੱਡੀ, ਦਰਿਆ ਦੀ ਆਵਾਜ਼ ਆ, ਉਹ ਢਾਹ ਲਾਈ ਪਈ ਆ। ਬੰਨ੍ਹ ਤੋੜ ਕੇ ਤੇ 10 ਕਿੱਲੇ ਥਾਂ ਜਿਹੜਾ ਕਮ ਸੇ ਕਮ ਬੰਨ੍ਹ ਤੋੜ ਕੇ ਤੇ 2-2 ਕਿੱਲੇ ਥਾਂ ਜਿਹੜਾ ਉਹ ਆਪਣੇ ਵਿੱਚ ਰਲਾ ਗਿਆ।
ਇੱਥੇ ਅਸੀਂ ਸਰਕਾਰ ਨੂੰ ਦੱਸਣਾ ਵੀ ਇੱਥੇ ਵੱਡਾ ਕੰਮ ਆ। ਸਰਕਾਰ ਇਹਨਾਂ ਨੂੰ ਬੰਨ੍ਹ ਪਾਓ, ਜਿਹੜਾ ਦਰਿਆ ਦੇ ਵਿੱਚ ਚਲੋ ਇਹਨਾਂ ਦੀ ਆ ਗਈ ਆ ਜਾਇਦਾਦ, ਦਰਿਆ ਵਗ ਰਿਹਾ, ਉਹਨੂੰ ਤਾਂ ਅਸੀਂ ਮੰਨ ਲੈਂਦੇ ਆ ਕਿ ਸਰਕਾਰ ਜਿਹੜੀ ਆ ਵੀ ਉਹ ਕਿਸਾਨ ਦਾ ਨੁਕਸਾਨ ਹੋ ਗਿਆ, ਹੋ ਗਿਆ। ਪਰ ਜਿਹੜਾ ਨੁਕਸਾਨ ਹੁਣ ਹੋ ਰਿਹਾ, ਸਰਕਾਰ ਨੂੰ ਚਾਹੀਦਾ ਵੀ ਇਹ ਬੰਨ੍ਹ ਬੰਨ੍ਹ ਕੇ, ਵੱਡਾ ਬੰਨ੍ਹ, ਉਹਨੂੰ ਲੋਚਾ ਲਾ ਕੇ, ਉਹਨੂੰ ਪੱਥਰ ਲਾ ਕੇ, ਪੱਥਰ ਲਾ ਕੇ ਤੇ ਫੇਰ ਜਿਹੜੀ ਜ਼ਮੀਨ ਆ ਜਿਹੜੀ ਰੁੜ੍ਹਦੀ ਜਾ ਰਹੀ ਆ, ਇਹ ਗਾਂਹ ਜ਼ਮੀਨਾਂ ਨੇ, ਇਹਨਾਂ ਦੇ ਕਿਸਾਨਾਂ ਦੀਆਂ ਜ਼ਮੀਨਾਂ ਬਚਾਈਆਂ ਜਾਣ। ਕਿਸਾਨਾਂ ਨੂੰ ਬਹੁਤ ਜ਼ਿਆਦਾ ਵੱਡਾ ਘਾਟਾ ਵਾ। ਆਹ ਜਿਹੜਾ ਘਾਟਾ ਇਹ ਕਿਤੇ ਪੂਰਾ ਹੋਣ ਵਾਲਾ? ਜਿਹੜੀ ਜ਼ਮੀਨ ਹੀ ਦਰਿਆ ਖਰੋੜ ਕੇ ਤੇ ਲੈ ਗਿਆ ਵਿੱਚ, ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋਣਾ। ਅਸੀਂ ਡੀਸੀ ਨੂੰ ਇੱਥੋਂ ਆਹਨੇ ਆ, ਡੀਸੀ ਸਰਕਾਰ, ਇੱਕ ਸਰਕਾਰ ਦਾ ਨੁਮਾਇੰਦਾ ਜ਼ਿਲ੍ਹਾ, ਕਿਉਂ ਅੱਜ ਇੱਥੇ ਉਹ ਭਾਜਪਾ ਵਾਲਾ ਆਇਆ। ਮੈਂ ਨਾ ਭਾਜਪਾ ਵਾਲਾ ਜਿਹੜਾ ਇੱਥੇ ਆਇਆ, ਉਹ ਆਂਹਦਾ ਸਾਰੀ ਜੋ ਲਾਣਾ ਬਾਣਾ ਸਾਰਾ ਜੋ ਡੀਸੀ ਦਾ ਸਾਰਾ ਉਧਰ ਭੱਜਾ ਫਿਰਦਾ। ਮੈਂ ਨਾ ਉਹਨੂੰ ਇੱਥੇ ਲਿਆਵੇ ਵੀ ਆਹ ਵੇਖ ਜ਼ਮੀਨਾਂ ਜੜ੍ਹਾਂ ਰੁੜ੍ਹਦੀਆਂ ਆ, ਕਵੇ ਦਾ ਬੰਨ੍ਹ ਕਰੇ ਕੀ ਇਹਨੂੰ ਬੰਨੇ ਨੂੰ ਸਰਕਾਰ, ਦਿੱਲੀ ਸਰਕਾਰ ਤੇ ਕੀ ਕਰਨ ਡਈ ਆ? ਸਾਡੇ ਇਹੋ ਜਿਹੇ ਲੋਕ ਆ ਜਿਹੜੇ ਅਸੀਂ ਮਗਰ ਭੱਜੇ ਜਾਂਦੇ ਆ, ਜਿਹੜੀ ਉਹ ਸਾਡੀ ਅਫਸਰਸ਼ਾਹੀ ਹੋ ਗਈ ਆ ਜਿਹੜੀ ਮਗਰ ਭੱਜੀ ਜਾਂਦੀ ਆ। ਇੱਥੇ ਭੱਜਣ ਦੀ ਲੋੜ ਨਹੀਂ ਜੀ, ਇੱਥੇ ਸਾਨੂੰ ਕਰਕੇ ਵਿਖਾਉਣ ਦੀ ਲੋੜ ਆ। ਜਿਹੜੀ ਸਰਕਾਰ ਆਉਂਦੀ ਆ, ਉਹ ਸਾਨੂੰ ਕਰਕੇ ਵਿਖਾਵੇ। ਹੁਣ ਆਮ ਵਾਲੀ ਆ, ਇਹ ਕੀ ਕੀਤਾ ਸੀ? ਕੱਖ ਨਹੀਂ ਉਹਨਾਂ ਕੀਤਾ। ਤੇ ਕਰਨ ਵਾਲਾ ਭਾਜਪਾ ਵਾਲੇ ਉਹਨਾਂ ਨਹੀਂ ਗਾ, ਕਿਉਂਕਿ ਮੋਦੀ ਆਇਆ, ਉਹ ਕੀ ਦੇ ਗਿਆ? 1600 ਕਰੋੜ ਰੁਪਈਆ ਦੇ ਗਿਆ। ਇੱਥੇ ਤਾਂ 1600 ਕਰੋੜ ਜਿਹੜਾ ਬੰਨ੍ਹ ਤੇ ਆ, ਇਹ ਤੇ ਇੱਥੇ 1600 ਕਰੋੜ ਆ ਬੰਨ੍ਹ ਤੇ ਲੱਗਣ ਵਾਲਾ। ਲਿਆਵੇ ਪਹਿਲਾਂ ਲਿਆਵੇ ਤੇ ਬੰਨ੍ਹ ਕਰੇ, ਜ਼ਮੀਨਾਂ ਨੂੰ ਖਰਚੇ ਜਿਹੜੇ ਦੇਣੇ, ਲੋਕਾਂ ਦੀ ਮਾਰ ਜਿਹੜੀ ਦੇਣੀ, ਉਹ ਤੇ ਵੱਖਰੀ ਗੱਲ ਆ। ਆ ਨਾ ਅਸੀਂ ਤੇ ਇੱਥੇ ਚਾਹੁੰਦੇ ਆ ਵੀ ਗੋਇੰਦਵਾਲ ਤੋਂ ਲਾ ਕੇ ਆ ਜਿਹੜੀਆਂ ਜ਼ਮੀਨਾਂ ਬਚਦੀਆਂ, ਇਹਦਾ ਵੱਡਾ ਬੰਨ੍ਹ ਬੰਨ੍ਹ ਕੇ ਨਾਲ ਪੱਥਰ ਲਾਇਆ ਜਾਵੇ। ਹਰ ਸਾਲ ਰੁੜ੍ਹਨ ਨਾਲੋਂ, ਜ਼ਮੀਨਾਂ ਬਚਾਉਣ ਨਾਲੋਂ ਵੱਡੇ ਪੱਥਰ ਲਾ ਕੇ ਬੰਨ੍ਹ ਬੰਨ੍ਹ ਕੇ ਵੱਡਾ ਤੇ ਉੱਤੇ ਨਾਲ ਪੱਥਰ ਲਾ ਕੇ ਨੋਚਾ ਲਾ ਕੇ ਕੀਤਾ ਹੋਵੇ ਜਿਹੜਾ ਦਰਿਆ ਨੂੰ ਵੀ ਗਾਂਹ ਢਾਹ ਨਾ ਲਾਵੇ ਤੇ ਗਾਂਹ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਬਚ ਜਾਣ। ਇੰਨੀਆਂ ਗੱਲਾਂ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਕੰਗ ਸਾਹਿਬ। ਹਾਂਜੀ, ਮੈਂ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਦੇਖੋ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇੱਕ ਜਿਹੜੀ ਇੱਥੇ ਵੱਡੀ ਹੈਰਾਨੀ ਦੀ ਗੱਲ ਹੋਈ ਇਹ ਆ ਵੀ ਜ਼ਮੀਨਾਂ, ਜਿਹੜਾ ਦਰਿਆ ਵਗ ਰਿਹਾ ਵਾ, ਇਹ ਇਹਨਾਂ ਦੀ ਮਾਲਕੀ 'ਚ ਆ। ਜੱਟ ਕਿਤੇ ਮਰਲਾ ਥਾਂ ਨਹੀਂ ਕਿਸੇ ਨੂੰ ਦਿੰਦਾ।
ਅਜੇ ਢਿੱਗ ਬਾਬਾ ਡਿੱਗਣਾ ਹੀ ਪਛਾਣ। ਨਹੀਂ, ਨਹੀਂ, ਪਾੜ ਗਈ।
ਦੂਜਾ ਮਰਲਾ ਥਾਂ ਨਹੀਂ ਜੱਟ ਦਿੰਦਾ।
ਤੁਸੀਂ ਪਿੱਛੇ ਹੋ ਮਾੜਾ ਜਿਹਾ, ਤੁਸੀਂ ਪਿੱਛੇ, ਤੁਸੀਂ ਇੱਧਰ ਹੋ ਮਾੜਾ ਜਿਹਾ।
ਮਰਲਾ ਥਾਂ ਨਹੀਂ ਦਿੰਦਾ ਤੇ ਇੱਥੇ ਜਿਹੜੀ ਆ ਜਿੰਨੀ ਜ਼ਮੀਨ ਹੈ ਲੋਕਾਂ ਦੀ ਮਾਲਕੀ ਆ। ਜੋ ਸਾਡੀ ਜ਼ਿਲ੍ਹੇ ਵੱਲੋਂ ਡਿਊਟੀ ਲੱਗੀ, ਵੇਖੋ, ਜੋ ਇਹ ਗੈਰ ਕੁਦਰਤੀ ਆਫਤ ਆਈ ਆ, ਕਿਉਂਕਿ ਇਹਨੂੰ ਆਪਾਂ ਕੁਦਰਤੀ ਨਹੀਂ ਕਹਿ ਸਕਦੇ, ਇਹ ਜੋ ਤੁਹਾਂ ਵੇਖਿਆ ਜਿਹੜਾ BBM Bhakra management ਆ, ਉਹਨੇ ਜਿਹੜੀ ਗੇਮ ਆਪਣੇ ਨਾਲ ਖੇਡੀ ਆ ਵੀ ਇਹਨੇ ਲੈਂਡ ਪੂਲ ਐਕਟ ਵਾਪਸ ਕਰਾ ਲਿਆ, ਕਾਲੇ ਕਾਨੂੰਨ ਵਾਪਸ ਕਰਾ ਲਏ ਤੇ ਕਿਸਾਨਾਂ ਨੂੰ ਇਸ ਤਰ੍ਹਾਂ ਡੋਬਿਆ ਜਾਵੇ। ਪਰ ਮਾਝੇ ਵਾਲਿਆਂ ਨੂੰ ਸਲੂਟ ਜਾਂਦਾ, ਨਾਲ ਦੁਆਬੇ ਮਾਲਵੇ ਵਾਲਿਆਂ ਨੂੰ ਜਾਂਦਾ ਵੀ ਜਿਨ੍ਹਾਂ ਨੇ ਹਰ ਸੰਭਵ ਕੋਸ਼ਿਸ਼ ਕੀਤੀ ਆ। ਇੰਨੀਆਂ ਸੰਸਥਾ ਵੀ ਆਈਆਂ, ਪਰ ਅਸੀਂ ਚਾਹੁੰਦੇ ਆ ਵੀ ਜੋ ਵੀ ਆ, ਜਿਵੇਂ ਇੱਥੇ ਲੋੜ ਆ, ਖੁਦ ਆਪ ਆਣ ਕੇ ਲੋਕ ਸੇਵਾ ਕਰਨ ਤੇ ਪਾਰਦਰਸ਼ੀ ਢੰਗ ਨਾਲ ਜਿਹੜੀ ਸੇਵਾ ਹੋਵੇ, ਜਿਹੜੀ ਜਥੇਬੰਦੀ ਵੱਲੋਂ ਡਿਊਟੀ ਆ। ਇੱਕ ਤੇ ਅੱਜ ਇਹ ਆ ਵੀ ਸਾਰੇ ਪਿੰਡਾਂ ਤੇ ਜਾ ਕੇ ਜਾਇਜ਼ਾ ਲੈਣਾ ਵਾ, ਦੂਜੇ ਨੰਬਰ ਤੇ ਕੱਲ੍ਹ ਨੂੰ ਇਹ ਜ਼ਮੀਨਾਂ ਵਾਹੀ ਯੋਗ ਕਰਨੀਆਂ ਵਾ। ਇੱਥੇ ਡੀਜ਼ਲ ਦੀ ਲੋੜ ਆ, ਇੱਥੇ ਖਾਦ ਦੀ ਲੋੜ ਆ, ਇੱਥੇ ਕਣਕ ਦੀ ਲੋੜ ਆ। ਉਹਦੇ 'ਚ ਜਿੰਨੀ ਵੀ ਵਾਜਬ ਮਦਦ ਹੋ ਸਕੀ, ਉਹ ਜ਼ਿਲ੍ਹਾ ਟੀਮ ਨਾਲ, ਸੂਬਾ ਟੀਮ ਨਾਲ ਵਿਚਾਰ ਕਰਕੇ ਤੇ ਜਥੇਬੰਦੀ ਵੀ ਇੱਥੇ ਹੱਲਾ ਮਾਰੂਗੀ ਤੇ ਨਾਲ ਜਿਹੜਾ ਸਰਕਾਰ ਤੇ ਦਬਾਅ ਬਣ ਕੇ ਭਾਵੇਂ ਵੱਡੇ ਵੱਡੇ ਰੈਕ ਰੋਕਣੇ ਪੈਣ, ਹਰ ਪਿੰਡ 'ਚ ਖਾਦ ਪਹੁੰਚਦੀ ਕਰਾਂਗੇ। ਜਿੰਨਾ ਖੇਤੀਬਾੜੀ ਵਿਭਾਗ ਕੋਲ ਬੀਜ ਆ, ਅਸੀਂ ਕਹਿੰਦੇ ਹੋਰ ਕਿਸੇ ਨੂੰ ਨਾ ਦਿੱਤਾ ਜਾਵੇ, ਉਹ ਮੁੱਲ ਦੁਕਾਨਾਂ ਤੋਂ ਲੈ ਕੇ ਪਾ ਲੈਣਗੇ। ਪਰ ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋ ਗਿਆ, ਮੇਰੀ ਨਹੀਂ ਆਸ ਵੀ ਸ਼ਾਇਦ ਐਤਕੀਂ ਕਣਕ ਬੀਜੀ ਜਾਵੇ। ਗੁਰੂ ਰਾਮਦਾਸ ਕਿਰਪਾ ਕਰੇ, ਪਾਣੀ ਆਪਣੀ ਥਾਂ ਤੇ ਪਹੁੰਚੇ ਤੇ ਪੈਲੀਆਂ ਵਾਹੀ ਯੋਗ ਹੋ ਜਾਣ ਤੇ ਉਹ ਸਾਰਾ ਬੀਜ ਜਿਹੜਾ ਵਾ ਇੱਥੋਂ ਤੱਕ ਪਹੁੰਚਾਇਆ ਜਾਵੇ। ਨਾਲ ਡੀਜ਼ਲ 'ਚ ਜਿੱਥੇ ਕਾਰ ਸੇਵਾ ਵਾਲਾ ਬਾਬਿਆਂ ਦਾ ਧੰਨਵਾਦ ਆ, ਵੱਖ-ਵੱਖ ਗਾਇਕਾਂ ਦਾ, ਕਲਾਕਾਰਾਂ ਦਾ ਧੰਨਵਾਦ ਆ, ਉੱਥੇ ਸਾਨੂੰ ਵੀ ਚਾਹੀਦਾ ਵੀ ਜਿਹੜੇ ਸਾਡੇ 'ਚ ਮਾਰ ਧਾੜ ਵਾਲੇ ਲੋਕ ਵੜ ਗਏ ਆ, ਵੀ ਲੋਕ ਤੇ ਏਡੀ ਸ਼ਰਧਾ ਨਾਲ ਉੱਥੋਂ ਵੱਡੇ ਵੱਡੇ ਟਰਾਲੇ ਭਰ ਕੇ ਲਿਆਉਂਦੇ ਸੇਵਾ ਤੇ, ਤੇ ਇੱਥੇ ਉਹ ਘਰ ਵੀ ਲੈਂਦੇ ਆ ਜਿਨ੍ਹਾਂ ਨੂੰ ਮਹਾਰਾਜ ਨੇ ਸਾਰਾ ਕੁਝ ਦਿੱਤਾ। ਇਸ ਕਰਕੇ ਇਹ ਚੀਜ਼ ਉੱਥੇ ਹੀ ਪਹੁੰਚੇ ਤੇ ਚੰਗੀ ਆ। ਮਾਲਕ ਇਹੋ ਜਿਹਾ ਸਮਾਂ ਨਾ ਕਿਸੇ ਨੂੰ ਵਿਖਾਵੇ। ਮੈਂ ਨਾ ਇਹ ਮੰਡ ਡੇਰੇ ਵਾਲਿਆਂ ਨੂੰ ਸਲੂਟ ਕਰਨ ਨੂੰ ਜੀ ਕਰਦਾ ਵੀ ਇੰਨਾ ਕੁਝ ਬਰਬਾਦ ਦੇ ਹੋਣ ਦੇ ਬਾਵਜੂਦ ਵੀ ਇਹ ਪਿੰਡ ਚੜ੍ਹਦੀ ਕਲਾ ਨਾਲ ਜੀ ਰਿਹਾ ਵੀ ਕੋਈ ਨਹੀਂ, ਐਤਕੀਂ ਨਹੀਂ ਤੇ ਕਣਕ ਦੇ ਵਿੱਚ ਸਾਰਾ ਕੁਝ ਹੋ ਜਾਊਗਾ। ਸੋ ਜਿੰਨੀ ਵੀ ਜਥੇਬੰਦੀ ਵੱਲੋਂ ਵਿਚਾਰ ਚਰਚਾ ਕਰਕੇ ਤੁਹਾਡੇ ਜਿਹੜੇ ਇੱਥੋਂ ਦੇ ਆਗੂ ਆ ਧੂੰਦੇ ਦੇ, ਕੰਬੋਕੇ ਦੇ, ਜਿਹੜੇ ਜਿਹੜੇ ਪਿੰਡ ਵੀ ਆਉਣੇ ਜੌਹਲਾਂ ਦੇ, ਇਹਨਾਂ ਨੂੰ ਨਾਲ ਲੈ ਕੇ ਜਿਸ ਤਰ੍ਹਾਂ ਦੀ ਵੀ ਇੱਥੇ ਮਦਦ ਦੀ ਲੋੜ ਪਈ, ਉਹ ਜਥੇਬੰਦੀ ਕੱਲ੍ਹ ਵੀ ਇਹਨਾਂ ਦੇ ਨਾਲ ਖੜ੍ਹੀ ਸੀ, ਅੱਜ ਵੀ ਖੜ੍ਹੀ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।